ਦੋਸਤੋ, ਦੁਨੀਆ ਦੀ ਸਭ ਤੋਂ ਵੱਡੀ ਵਿਵਾਦਤ ਅਤੇ ਬਹੁਤ ਪਵਿੱਤਰ ਮਸਜਿਦ ਅਲ ਅਕਸਾ, ਜਿਸ ਪਿੱਛੇ ਯਹੂਦੀ ਅਤੇ ਅਰਬ ਦੇਸ਼ ਦੇ ਮੁਸਲਮਾਨਾਂ ਵਿੱਚ ਸਦੀਆਂ ਤੋਂ ਇੱਕ ਬੜੀ ਖਤਰਨਾਕ ਜੰਗ ਲੱਗੀ ਹੋਈ ਹੈ। ਅਲ ਅਕਸਾ ਮਸਜਿਦ ਵਾਸਤੇ ਯਹੂਦੀ ਅਤੇ ਅਰਬੀ ਮੁਸਲਮਾਨ ਅੱਜ ਤੱਕ ਲੜਦੇ ਆ ਰਹੇ ਹਨ, ਪਰ ਇੱਕ ਸਮਾਂ ਸੀ ਜਦੋਂ ਇਸ ਮਸਜਿਦ ਦੀ ਰਾਖੀ ਵਾਸਤੇ ਦਸਤਾਰਧਾਰੀ ਸਿੱਖ ਫੌਜੀਆਂ ਨੂੰ ਤਾਇਨਾਤ ਕੀਤਾ ਗਿਆ ਸੀ। ਲਾਇਲਪੁਰ ਜ਼ਿਲ੍ਹੇ ਦਾ ਸਰਦਾਰ ਪਾਲ ਸਿੰਘ, ਪਟਿਆਲੇ ਜ਼ਿਲ੍ਹੇ ਦਾ ਸਰਦਾਰ ਆਸਾ ਸਿੰਘ, ਅਜਨਾਲੇ ਦਾ ਸਰਦਾਰ ਮੱਘਰ ਸਿੰਘ, ਗਵਾਲੀਅਰ ਇਨਫੈਂਟਰੀ ਦਾ ਸੀਤਾ ਰਾਮ ਅਤੇ ਗਾਜ਼ੀਆਬਾਦ ਦੇ ਬਸ਼ੀਰ ਖਾਨ ਵਰਗੇ ਅਨੇਕਾਂ ਹੀ ਲੋਕਾਂ ਦੀਆਂ ਕਬਰਾਂ ਉਹਨਾਂ ਦੇ ਜਨਮ ਸਥਾਨ punjab ਦੀ ਧਰਤੀ ਤੋਂ ਹਜ਼ਾਰਾਂ ਕਿਲੋਮੀਟਰ ਦੂਰ ਇਜ਼ਰਾਈਲ ਦੇ ਜੇਰੂਸਲਾਮ ਦੀ ਧਰਤੀ ਉੱਤੇ ਬਣੀਆਂ ਹੋਈਆਂ ਹਨ। ਅਸਲ ਵਿੱਚ ਇਹ ਉਹੀ ਦਸਤਾਰਧਾਰੀ ਸਿੱਖ ਫੌਜੀ ਹਨ ਜਿਹੜੇ ਜਿਸ ਵੇਲੇ ਭਾਰਤ ਉੱਤੇ ਅੰਗਰੇਜ਼ਾਂ ਦਾ ਰਾਜ ਹੁੰਦਾ ਸੀ ਤਾਂ ਉਸ ਵਕਤ ਇਹ ਸਿੱਖ ਬ੍ਰਿਟਿਸ਼ ਇੰਡੀਅਨ ਆਰਮੀ ਵਿੱਚ ਅੰਗਰੇਜ਼ਾਂ ਵੱਲੋਂ ਭਰਤੀ ਕੀਤੇ ਗਏ ਸਨ। ਬ੍ਰਿਟਿਸ਼ ਸਰਕਾਰ ਹੀ ਇਹਨਾਂ ਸਿੱਖਾਂ ਨੂੰ ਇੱਥੇ ਲੈ ਕੇ ਆਈ ਸੀ। ਬਰਤਾਨਵੀ ਫੌਜ ਦਾ ਹਿੱਸਾ ਰਹੇ ਇਹ ਸੈਂਕੜੇ ਸਿੱਖ ਫੌਜੀ ਪਹਿਲੀ ਅਤੇ ਦੂਜੀ ਸੰਸਾਰ ਜੰਗ ਸਮੇਂ ਇੱਥੇ ਸ਼ਹਾਦਤਾਂ ਦਾ ਜਾਮ ਪੀ ਗਏ ਸਨ। ਉਸ ਵਕਤ ਇਸ ਦੇਸ਼ ਦਾ ਨਾਂ ਫਿਲਿਸਤੀਨ ਹੁੰਦਾ ਸੀ, ਜੋ ਅੱਜ ਦਾ ਇਜ਼ਰਾਈਲ ਦੇਸ਼ ਹੈ। ਇਹਨਾਂ ਸਿੱਖ ਫੌਜੀਆਂ ਦੀ ਯਾਦਗਾਰ ਅੱਜ ਦੇ ਸਮੇਂ ਇਜ਼ਰਾਈਲ ਦੀ ਧਰਤੀ ਤੇ ਬਣਾਈ ਗਈ ਹੈ। ਪਹਿਲੀ ਸੰਸਾਰ ਜੰਗ ਸਮੇਂ ਸ਼ਹੀਦ ਹੋਏ ਸਿੱਖ ਫੌਜੀਆਂ ਦੀ ਯਾਦ ਨੂੰ ਤਾਜ਼ਾ ਰੱਖਣ ਲਈ ਉਹਨਾਂ ਦੇ ਨਾਵਾਂ ਦੇ ਨੀਂਹ ਪੱਥਰ ਵੀ ਜੇਰੂਸਲਾਮ ਵਿੱਚ ਲੱਗੇ ਹੋਏ ਹਨ। ਉਸ ਵਕਤ ਬਰਤਾਨਵੀ ਫੌਜ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਸਿੱਖ ਫੌਜੀ ਹੁੰਦੇ ਸਨ, ਜੋ ਕਿ ਅਣਵੰਡੇ punjab ਦੇ ਵਸਨੀਕ ਸਨ। ਸਾਲ 2023 ਵਿੱਚ ਸ਼ੁਰੂ ਹੋਈ ਹਮਾਸ ਅਤੇ ਇਜ਼ਰਾਈਲ ਦੀ ਜੰਗ ਨਾਲ ਇੱਕ ਵਾਰ ਫੇਰ ਹੁਣ ਦੁਨੀਆ ਨੂੰ ਇਹ ਸਿੱਖ ਫੌਜੀ ਯਾਦ ਆਏ ਹਨ। ਇਸ ਤੋਂ ਬਾਅਦ ਹੀ ਇਹਨਾਂ ਸਿੱਖਾਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਹਨ, ਜਿਸ ਵਿੱਚ ਦਸਤਾਰਧਾਰੀ ਸਿੱਖ ਫੌਜੀ ਜੇਰੂਸਲਾਮ ਵਿੱਚ ਬਣੀ ਅਲ ਅਕਸਾ ਮਸਜਿਦ ਦੀ ਰਾਖੀ ਕਰਦੇ ਨਜ਼ਰ ਆ ਰਹੇ ਹਨ। ਇੱਥੇ ਸਭ ਤੋਂ ਵੱਡਾ ਸਵਾਲ ਇਹ ਉੱਠਦਾ ਹੈ ਕਿ ਇਹ ਮਸਜਿਦ ਦੀ ਰਾਖੀ ਲਈ ਪੂਰੀ ਦੁਨੀਆ ਵਿੱਚੋਂ ਸਿਰਫ ਇਕੱਲੇ ਸਿੱਖ ਫੌਜੀਆਂ ਨੂੰ ਹੀ ਕਿਉਂ ਚੁਣਿਆ ਗਿਆ ਸੀ? ਕਿਸੇ ਹੋਰ ਕੌਮ ਜਾਂ ਕਿਸੇ ਹੋਰ ਦੇਸ਼ ਦੀ ਫੌਜ ਨੂੰ ਇਹ ਜ਼ਿੰਮੇਵਾਰੀ ਕਿਉਂ ਨਹੀਂ ਦਿੱਤੀ ਗਈ? ਆਓ ਹੁਣ ਇਸ ਸਵਾਲ ਦਾ ਜਵਾਬ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਦੋਸਤੋ, ਇਜ਼ਰਾਈਲ ਦੇ ਸ਼ਹਿਰ ਜੇਰੂਸਲਾਮ ਵਿੱਚ ਸਥਿਤ ਇਹ ਪਵਿੱਤਰ ਮਸਜਿਦ ਜਾਂ ਟੈਂਪਲ ਮਾਊਂਟ ਵੀ ਇਸ ਨੂੰ ਕਹਿੰਦੇ ਹਨ। ਇਹ ਯਹੂਦੀ ਧਰਮ ਵਾਸਤੇ ਅਤੇ ਅਰਬ ਦੇਸ਼ ਦੇ ਮੁਸਲਮਾਨਾਂ ਵਾਸਤੇ ਦੋਹਾਂ ਲਈ ਬੜੀ ਹੀ ਮਹੱਤਵਪੂਰਨ ਅਤੇ ਪਵਿੱਤਰ ਜਗ੍ਹਾ ਹੈ। ਇਸੇ ਕਰਕੇ ਯਹੂਦੀ ਅਤੇ ਅਰਬੀ ਅੱਜ ਤੱਕ ਇਸ ਮਸਜਿਦ ਨੂੰ ਲੈ ਕੇ ਇੱਕ ਦੂਜੇ ਨਾਲ ਲੜਦੇ ਆ ਰਹੇ ਹਨ। ਪਹਿਲੀ ਅਤੇ ਦੂਜੀ ਸੰਸਾਰ ਜੰਗਾਂ ਸਮੇਂ ਵੀ ਮਾਹੌਲ ਅੱਜ ਦੇ ਹਮਾਸ ਇਜ਼ਰਾਈਲ ਵਾਲਾ ਹੀ ਸੀ। ਇਜ਼ਰਾਈਲ ਦੇਸ਼ ਅਤੇ ਅਰਬ ਦੇਸ਼ਾਂ ਵਿਚਕਾਰ ਬੰਬਾਰੀ ਅਤੇ ਹਥਿਆਰਬੰਦ ਝੜਪਾਂ ਦੇਖਣ ਨੂੰ ਮਿਲਦੀਆਂ ਸਨ, ਜਿਸ ਦੇ ਚੱਲਦੇ ਪੂਰੇ ਸ਼ਹਿਰ ਵਿੱਚ ਅਤੇ ਅਲ ਅਕਸਾ ਮਸਜਿਦ ਦੇ ਆਲੇ ਦੁਆਲੇ ਸ਼ਾਂਤੀ ਬਰਕਰਾਰ ਰੱਖਣ ਲਈ ਅਤੇ ਇਸ ਪਵਿੱਤਰ ਮਸਜਿਦ ਦੀ ਸੁਰੱਖਿਆ ਵਾਸਤੇ ਭਾਰਤ ਤੋਂ ਆਈ ਦਸਤਾਰਧਾਰੀ ਸਿੱਖ ਫੌਜ ਨੂੰ ਤਾਇਨਾਤ ਕੀਤਾ ਗਿਆ ਸੀ, ਕਿਉਂਕਿ ਉਸ ਵਕਤ ਭਾਰਤ ਦੇ ਨਾਲ-ਨਾਲ ਇਜ਼ਰਾਈਲ ਉੱਤੇ ਵੀ ਬ੍ਰਿਟਿਸ਼ ਸਰਕਾਰ ਹੀ ਰਾਜ ਕਰਦੀ ਸੀ। ਇਸੇ ਕਾਰਨ ਹੀ ਬਰਤਾਨਵੀ ਸਰਕਾਰ ਨੇ ਮਸਜਿਦ ਦੀ ਸੁਰੱਖਿਆ ਵਾਸਤੇ ਭਾਰਤ punjab ਦੀ ਸਿੱਖ ਫੌਜ ਦੀ ਇੱਥੇ ਤਾਇਨਾਤੀ ਕੀਤੀ। ਉਸ ਵਕਤ ਇਜ਼ਰਾਈਲ ਅਤੇ ਫਿਲਸਤੀਨ ਦੇ ਲੋਕ ਘੋੜਿਆਂ ਉੱਤੇ ਪਗੜੀਧਾਰੀ ਸਿੱਖ ਫੌਜੀਆਂ ਨੂੰ ਗਸ਼ਤ ਕਰਦੇ ਦੇਖ ਕੇ ਹੈਰਾਨ ਰਹਿ ਜਾਂਦੇ ਸਨ। ਬਰਤਾਨਵੀ ਸਰਕਾਰ ਜੇਕਰ ਚਾਹੁੰਦੀ ਤਾਂ ਸਿੱਖ ਫੌਜੀਆਂ ਦੀ ਜਗ੍ਹਾ ਕਿਸੇ ਹੋਰ ਦੇਸ਼ ਦੇ ਫੌਜੀ ਵੀ ਇੱਥੇ ਤਾਇਨਾਤ ਕਰ ਸਕਦੀ ਸੀ, ਪਰ ਤਾਇਨਾਤ ਸਿਰਫ ਇਕੱਲੇ ਸਿੱਖ ਕੀਤੇ ਗਏ, ਜਿਸ ਦਾ ਸਭ ਤੋਂ ਵੱਡਾ ਕਾਰਨ ਇਹ ਸੀ ਕਿ ਬ੍ਰਿਟਿਸ਼ ਸਰਕਾਰ ਸਿੱਖਾਂ ਦੀ ਬਹਾਦਰੀ ਦੀ ਕਾਇਲ ਸੀ। ਸਿੱਖਾਂ ਦੀ ਜੰਗ ਲੜਨ ਦੀ ਤਕਨੀਕ ਵੇਖ ਕੇ ਗੋਰੇ ਅਤੇ ਯਹੂਦੀ ਅਤੇ ਮੁਸਲਮਾਨ ਹੈਰਾਨ ਰਹਿ ਗਏ ਸਨ। ਪਵਿੱਤਰ ਮਸਜਿਦ ਅਲ ਅਕਸਾ ਦੀਆਂ ਇਹਨਾਂ ਤਸਵੀਰਾਂ ਵਿੱਚ ਤੁਸੀਂ ਸਿੱਖ ਫੌਜੀਆਂ ਨੂੰ ਮਸਜਿਦ ਦੇ ਆਲੇ ਦੁਆਲੇ ਪਹਿਰਾ ਦਿੰਦੇ ਦੇਖ ਸਕਦੇ ਹੋ। ਇਹਨਾਂ ਸਿੱਖ ਫੌਜੀਆਂ ਦਾ ਕੰਮ ਜਿੱਥੇ ਮਸਜਿਦ ਦੇ ਆਲੇ ਦੁਆਲੇ ਸ਼ਾਂਤੀ ਨੂੰ ਬਣਾਈ ਰੱਖਣਾ ਹੁੰਦਾ ਸੀ, ਉੱਥੇ ਹੀ ਅੰਦਰ ਜਾਣ ਵਾਲੇ ਲੋਕਾਂ ਦੀ ਤਲਾਸ਼ੀ ਲੈ ਕੇ ਉਹਨਾਂ ਨੂੰ ਅੰਦਰ ਭੇਜਿਆ ਜਾਂਦਾ ਸੀ। ਇੱਥੇ ਜਿੰਨੀ ਵੀ ਫੌਜ ਤਾਇਨਾਤ ਸੀ, ਸਭ ਦੇ ਸਿਰ ਤੇ ਦਸਤਾਰਾਂ ਬੰਨ੍ਹੀਆਂ ਹੋਈਆਂ ਸਨ। ਬੇਸ਼ੱਕ ਉਸ ਵਕਤ ਸਿੱਖ ਫੌਜੀਆਂ ਦੇ ਨਾਲ ਕੁਝ ਗਿਣਤੀ ਵਿੱਚ punjab ਦੇ ਹਿੰਦੂ ਅਤੇ ਮੁਸਲਮਾਨ ਵੀ ਸ਼ਾਮਲ ਸਨ। ਪਹਿਲੀ ਸੰਸਾਰ ਜੰਗ ਵੇਲੇ ਦੇ ਸਾਰੇ ਭਾਰਤੀ ਅਤੇ ਸਿੱਖ ਫੌਜੀਆਂ ਲਈ ਦਸਤਾਰ ਬੰਨ੍ਹਣੀ ਉਹਨਾਂ ਦੀ ਡਰੈਸ ਦਾ ਮੁੱਖ ਹਿੱਸਾ ਹੁੰਦਾ ਸੀ। ਸਿੱਖ ਪਗੜੀਧਾਰੀ ਫੌਜੀਆਂ ਨੇ ਸੈਨਾਈ ਫਿਲਸਤੀਨ ਮੁਹਿੰਮ ਵਿੱਚ ਵੀ ਬਹੁਤ ਵੱਡਾ ਯੋਗਦਾਨ ਪਾਇਆ। ਇਸ ਤੋਂ ਇਲਾਵਾ 1918 ਦੀ ਹਾਈਫਾ ਦੀ ਲੜਾਈ ਵਿੱਚ ਸਿੱਖ ਬਹੁਤ ਬਹਾਦਰੀ ਨਾਲ ਲੜੇ ਸਨ। ਸਿੱਖ ਫੌਜੀ ਉਸ ਵਕਤ ਜ਼ਿਆਦਾਤਰ ਘੋੜਸਵਾਰ ਹੀ ਹੁੰਦੇ ਸਨ, ਜਿਨ੍ਹਾਂ ਨੇ ਤੁਰਕ ਫੌਜਾਂ ਦੇ ਆਹੂ ਲਾਹ ਲਾਹ ਸੁੱਟੇ ਸਨ। ਹਾਈਫਾ ਦੀ ਜੰਗ ਵਿੱਚ ਜੋਧਪੁਰ ਲਾਰੈਂਸ, ਮੈਸੂਰ ਲਾਰੈਂਸ ਅਤੇ ਪਟਿਆਲਾ ਲਾਰੈਂਸ ਦੀਆਂ ਟੁਕੜੀਆਂ ਮੁੱਖ ਭੂਮਿਕਾ ਵਿੱਚ ਸਨ। ਭਾਰਤੀ ਸਿੱਖ ਫੌਜੀ ਲੀਬੀਆ, ਮਿਸਰ, ਲਿਬਨਾਨ ਅਤੇ ਸੀਰੀਆ ਤੋਂ ਆਰਾਮ ਕਰਨ ਲਈ ਇਜ਼ਰਾਈਲ ਜਾਂਦੇ ਹੁੰਦੇ ਸਨ, ਜਿੱਥੇ ਉਹ ਇੰਡੀਅਨ ਹਾਊਸ ਪੀਸ ਜਾਂ ਫਿਰ ਬਾਬਾ ਫਰੀਦ ਹਾਊਸ ਪੀਸ ਵਿੱਚ ਆਰਾਮ ਕਰਦੇ ਹੁੰਦੇ ਸਨ। ਇਜ਼ਰਾਈਲ ਦਾ ਬਾਬਾ ਫਰੀਦ ਹਾਊਸ ਪੀਸ ਬਾਬਾ ਸ਼ੇਖ ਫਰੀਦ ਜੀ ਦੇ ਨਾਮ ਤੋਂ ਰੱਖਿਆ ਗਿਆ ਹੈ। ਇਸ ਤੋਂ ਇਲਾਵਾ ਵੀ ਸੰਨ 1912 ਈਸਵੀ ਵਿੱਚ ਬਾਬਾ ਫਰੀਦ ਜੀ ਵੀ ਇਸ ਜਗ੍ਹਾ ਆਏ ਸਨ, ਜਿਸ ਕਾਰਨ ਇਹ ਜਗ੍ਹਾ ਹੋਰ ਵੀ ਮਹੱਤਵਪੂਰਨ ਹੋ ਜਾਂਦੀ ਹੈ। ਪੰਜਾਬੀ ਸਿੱਖ ਫੌਜੀਆਂ ਤੇ ਬਾਕੀ ਭਾਰਤੀ ਫੌਜੀਆਂ ਨੇ ਆਪਣੀਆਂ ਸੇਵਾਵਾਂ ਇਸ ਫੌਜ ਵਿੱਚ ਦਿੱਤੀਆਂ, ਜਿਸ ਕਰਕੇ ਅੱਜ ਵੀ ਉਹਨਾਂ ਦੀਆਂ ਕਬਰਾਂ ਇਜ਼ਰਾਈਲ ਵਿੱਚ ਬਣੀਆਂ ਹੋਈਆਂ ਹਨ। ਜੇਰੂਸਲਮ ਇੰਡੀਆ ਵਾਰ ਸਮਿਟਰੀ ਅਤੇ ਹਾਈਫਾ ਇੰਡੀਅਨ ਵਾਰ ਸਮਿਟਰੀ ਉਹ ਥਾਵਾਂ ਹਨ ਜਿੱਥੇ ਇਹਨਾਂ ਸਿੱਖ ਫੌਜੀਆਂ ਦੀਆਂ ਕਬਰਾਂ ਬਣੀਆਂ ਹੋਈਆਂ ਹਨ। ਹਰੇਕ ਫੌਜੀ ਦੇ ਨਾਮ ਦਾ ਪੱਥਰ ਵੀ ਉੱਥੇ ਲੱਗਾ ਹੋਇਆ ਹੈ। ਸੋ ਦੋਸਤੋ, ਇਹ ਸੀ ਮਸਜਿਦ ਦੀ ਰਾਖੀ ਕਰਦੇ ਸਿੱਖਾਂ ਦਾ ਇਤਿਹਾਸ, ਜਿਨ੍ਹਾਂ ਦੀ ਬਹਾਦਰੀ ਦੇ ਕਿੱਸੇ ਅੱਜ ਵੀ ਯਹੂਦੀ ਅਤੇ ਅਰਬੀ ਮੁਸਲਮਾਨ ਸੁਣਾਉਂਦੇ ਹਨ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਆਪਣੇ ਵਿਚਾਰ ਇਸ ਵੀਡੀਓ ਸੰਬੰਧੀ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।